ਤਿੰਨ ਸਾਲ ਪਹਿਲਾਂ ਸਾਡੇ ਸਾਹਮਣੇ ਦਫ਼ਤਰ ਤੇ ਕ੍ਰਾਸ ਸੀਵਰੇਜ ਪਾਇਆ ਸੀ।
ਜੀ।
ਉਹ ਟਾਈਲਾਂ ਵੀ ਅਸੀਂ ਲਵਾਈਆਂ ਸੀ, ਇੰਟਰਲੋਕਿੰਗ ਟਾਈਲਾਂ ਕੱਟ ਤੇ। ਉਸ ਤੋਂ ਬਾਅਦ ਚਿੱਟੀਆਂ ਲਾਈਨਾਂ ਪੈ ਗਈਆਂ, ਸੜਕ ਨਹੀਂ ਬਣੀ। ਕਾਗਜ਼ਾਂ ਦੇ ਵਿੱਚ ਸੜਕਾਂ ਬਣ ਗਈਆਂ, ਸਭ ਕੁਝ ਹੋ ਗਿਆ। ਇਹ ਲਿਫਾਫੇਬਾਜ਼ੀ ਸਰਕਾਰ ਆ।
ਜਿੱਥੇ ਕਹੋ ਆਪਾਂ ਨਾਲ ਜਾ ਕੇ ਚੈੱਕ ਕਰ ਸਕਦੇ ਹਾਂ ਵੀ ਜੇ ਕੋਈ ਸੜਕ ਟੁੱਟੀ ਹੈ। ਦੇਖੋ ਸਰ, ਪਚਾਨਵੇਂ ਪਰਸੈਂਟ ਤਾਂ ਕਲੀਅਰ ਹੈ। ਹੁਣ ਜੇ ਕੋਈ ਦੋ ਚਾਰ ਪਰਸੈਂਟ ਕਿਤੇ ਕੋਈ ਸਾਨੂੰ ਪਤਾ ਲੱਗਦਾ ਹੈ ਵੀ ਕੋਈ ਪੈਚ ਹੈਗਾ, ਉਹ ਨਾਲ ਦੀ ਨਾਲ ਕਵਰ ਅਪ ਹੁੰਦਾ ਹੈ।
ਸੀਵਰੇਜ ਤਾਂ ਬੰਦ ਰਹਿੰਦੇ ਹੀ ਰਹਿੰਦੇ ਆ, ਰੋਜ਼ ਵੀਹ ਵੀਹ ਕੰਪਲੇਂਟਾਂ ਹੁੰਦੀਆਂ ਨੇ। ਝਾੜੂ ਤਾਂ ਤੁਸੀਂ ਉਹ ਸਾਹਮਣੇ ਦੇਖ ਲਓ ਵੀ ਸੀਟਾਂ ਟੁੱਟੀਆਂ ਪਈਆਂ ਨੇ, ਸ- ਸਾਹਮਣੇ ਕੂੜਾ ਪਿਆ ਵਾ, ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਗੀ।
ਤੁਸੀਂ ਲੋਕਾਂ ਦਾ ਕੋਈ ਸਵਾਲ ਆ, ਉਹ ਉਹ ਮੇਰੇ ਤੋਂ ਪੁੱਛੋ ਵੀ ਮੇਰੇ ਵਾਰਡ ਦੇ ਲੋਕਾਂ ਦਾ ਮੇਰੇ ਪ੍ਰਤੀ ਕੀ ਹੈਗਾ ਕੁਐਸਚਨ, ਕਿਉਂਕਿ ਉਹਨਾਂ ਨੂੰ ਤਾਂ ਜੇ ਹੁਣ ਕਹੋ ਨਾ ਵੀ ਇੱਥੇ ਸਭ ਕੁਝ ਕਰਦੀ ਹੈ, ਤਾਂ ਪੱਚੀ ਸਾਲ 'ਚ ਇਹਨਾਂ ਨੇ ਕੀ ਕੀਤਾ ਇੱਥੇ?
ਤੇ ਜਿਹੜੇ ਮੌਜੂਦਾ ਕੌਂਸਲਰ, ਇਹਨਾਂ ਕੋਲ ਤਾਂ ਪੰਜ ਪੰਜ ਕੰਮ ਨੇ, ਵਪਾਰ ਨੇ, ਵਪਾਰੀ ਨੇ, ਇਹ ਕੌਂਸਲਰ ਨਹੀਂ ਹੈਗੇ।
ਅਸੀਂ ਵਪਾਰੀ ਹਾਂ, ਅਸੀਂ ਆਪਣਾ ਘਰ ਜਿਹੜਾ ਹੈ ਨਾ, ਉਹ ਅਸੀਂ ਵਪਾਰ ਆਪਣਾ ਜਿਹੜਾ ਕਰਦੇ ਉਹਦੇ 'ਚ ਚਲਾਉਂਦੇ ਹਾਂ। ਉਹਨਾਂ ਨੇ ਤਾਂ ਇਹ ਇਹ ਜਿਹੜਾ ਸੇਵਾ ਸੀਗੀ ਉਹਨੂੰ ਵਪਾਰ ਬਣਾਤਾ ਸੀ।
ਕੰਮ ਦਾ, ਡਿਵੈਲਪਮੈਂਟ ਦਾ ਦੂਜਾ ਨਾਮ ਭਾਰਤ ਭੂਸ਼ਣ ਆਸ਼ੂ। ਤੁਸੀਂ ਛਿਆਹਠ ਸੌ ਗਜ ਜਗ੍ਹਾ ਡੈਰੀਆਂ 'ਚ ਦੇਖੋ, ਪਾਰਕ ਬਣਾਇਆ ਸੀ ਮੈਂ ਕਿਹਾ ਪੈਂਹਠ ਲੱਖ ਰੁਪਈਆ ਲਾ ਕੇ, ਤੇ ਅੱਜ ਉਹ ਪੈਡਾਂ ਨੂੰ ਦੇਤਾ ਇਹਨਾਂ ਨੇ।
ਤੇ ਐਤਕੀ ਅਸੀਂ ਉਹੀ ਇੱਕ ਹਜ਼ਾਰ ਵੋਟ ਨਾਲ ਜਿੱਤੇ ਆ ਸਾਢੇ ਪੰਜ ਮਹੀਨੇ ਬਾਅਦ ਹੀ। ਤੇ ਰਿਪੋਰਟ ਕਾਰਡ ਤਾਂ ਉਹ ਸਾਹਮਣੇ ਵੈਸੇ ਲੋਕਾਂ ਨੇ ਹੀ ਦੇਤਾ ਜੀ।
Ramza'n ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਸਵਾਗਤ ਕਰਦਾ ਹਾਂ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਵਾਰਡ ਦਾ ਰਿਪੋਰਟ ਕਾਰਡ ਦੇ ਵਿੱਚ, ਜਿੱਥੇ ਅਸੀਂ ਮੌਜੂਦਾ ਕੌਂਸਲਰ ਨੂੰ ਕਰ ਰਹੇ ਹਾਂ ਸਵਾਲ ਅਤੇ ਵਿਰੋਧੀ ਧਿਰ ਨੂੰ ਵੀ ਲੈ ਰਹੇ ਹਾਂ ਨਾਲ। ਵਾਰਡ ਨੰਬਰ ਚੌਂਹਠ ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਸਾਡੇ ਨਾਲ ਮੌਜੂਦ ਹੋਣਗੇ ਸੰਦੀਪ ਸ਼ਰਮਾ ਸੀਪਾ ਜੀ, ਜੋ ਕਿ Congress ਤੋਂ ਚੋਣ ਲੜ ਚੁੱਕੇ ਨੇ। ਆਖਿਰਕਾਰ ਇਹਨਾਂ ਦੇ ਵਾਰਡ ਦਾ ਕੀ ਹਾਲ ਆ, ਰਿਪੋਰਟ ਇਹਨਾਂ ਤੋਂ ਹੀ ਲਵਾਂਗੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਸਰ, ਜਿੱਦਾਂ ਮੇਰੇ ਪ੍ਰੋਗਰਾਮ ਦਾ ਨਾਂ ਹੀ ਆ ਵਾਰਡ ਦਾ ਰਿਪੋਰਟ ਕਾਰਡ, ਸਿੱਧਾ ਸਵਾਲ ਮੇਰਾ ਤੁਹਾਡੇ ਤੋਂ ਹੈਗਾ, ਤੁਹਾਡੇ ਵਾਰਡ ਦਾ ਕੀ ਰਿਪੋਰਟ ਕਾਰਡ?
ਸਭ ਤੋਂ ਪਹਿਲਾਂ ਮੈਂ ਵਾਰਡ ਨੰਬਰ ਚੌਂਹਠ ਦੇ ਸੂਝਵਾਨ ਵੋਟਰਾਂ ਦਾ ਧੰਨਵਾਦੀ, ਨਮਸਕਾਰ ਵਾਰਡ ਦਾ ਤਾਂ ਮੈਨੂੰ ਪੁੱਛਣ ਨਾਲੋਂ ਜੇ ਤੁਸੀਂ ਜਨਤਾ ਨੂੰ ਪੁੱਛਿਆ ਜਾਵੇ ਤਾਂ ਜ਼ਿਆਦਾ ਵਧੀਆ ਰਹੂਗਾ।
ਜੀ।
ਤਿੰਨ ਸਾਲ ਪਹਿਲਾਂ ਸਾਡੇ ਸਾਹਮਣੇ ਦਫ਼ਤਰ ਤੇ ਕ੍ਰਾਸ ਸੀਵਰੇਜ ਪਾਇਆ ਸੀ।
ਜੀ।
ਉਹ ਟਾਈਲਾਂ ਵੀ ਅਸੀਂ ਲਵਾਈਆਂ ਸੀ, ਇੰਟਰਲੋਕਿੰਗ ਟਾਈਲਾਂ ਕੱਟ ਤੇ। ਉਸ ਤੋਂ ਬਾਅਦ ਚਿੱਟੀਆਂ ਲਾਈਨਾਂ ਪੈ ਗਈਆਂ, ਸੜਕ ਨਹੀਂ ਬਣੀ। ਕਾਗਜ਼ਾਂ ਦੇ ਵਿੱਚ ਸੜਕਾਂ ਬਣ ਗਈਆਂ, ਸਭ ਕੁਝ ਹੋ ਗਿਆ। ਇਹ ਲਿਫਾਫੇਬਾਜ਼ੀ ਸਰਕਾਰ ਆ। ਸਕੂਲਾਂ ਦੇ ਉੱਤੇ ਪੇਂਟ ਕਰਤਾ, ਕਾਰਟੂਨ ਬਣਾਤੇ ਤਾਂ ਸਮਾਰਟ ਸਕੂਲ ਬਣ ਜਾਂਦੇ ਆ। ਇਹ ਚੀਜ਼ਾਂ ਯਾਨੀ ਕਿ ਇੱਕ ਫਰਾਡ ਨੇ। ਇਹਨਾਂ ਨੂੰ ਕੰਮ ਦਾ ਪਤਾ ਹੀ ਨਹੀਂ ਵੀ ਕੰਮ ਕਰਨਾ ਕਿੱਦਾਂ ਵਾ। ਕੰਮ ਤਾਂ ਸਾਡੇ ਭਾਰਤ ਭੂਸ਼ਣ ਆਸ਼ੂ ਜੀ, ਕੈਬਨਿਟ ਰੈਂਕ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਸੀਗੇ। ਕੰਮ ਦਾ, ਡਿਵੈਲਪਮੈਂਟ ਦਾ ਦੂਜਾ ਨਾਮ ਭਾਰਤ ਭੂਸ਼ਣ ਆਸ਼ੂ ਆ। ਤੁਸੀਂ ਛਿਆਹਠ ਸੌ ਗਜ ਜਗ੍ਹਾ ਡੈਰੀਆਂ 'ਚ ਦੇਖੋ, ਪਾਰਕ ਬਣਾਇਆ ਸੀ ਮੈਂ ਕਿਹਾ ਪੈਂਹਠ ਲੱਖ ਰੁਪਈਆ ਲਾ ਕੇ, ਤੇ ਅੱਜ ਉਹ ਪੈਡਾਂ ਨੂੰ ਦੇਤਾ ਇਹਨਾਂ ਨੇ।
ਨਾਲ ਗੋਬਰ ਪਲਾਂਟ ਕਹਿੰਦੇ ਜੀ ਉੱਥੇ ਗੋਬਰ ਪਲਾਂਟ ਵਾਲਿਆਂ ਨੂੰ ਜਗ੍ਹਾ ਚਾਹੀਦੀ ਆ। ਉਹ ਪੈਂਹਠ ਲੱਖ ਰੁਪਈਆ ਜਨਤਾ ਦਾ ਆ, ਉਹ ਕਿਸੇ ਦਾ ਨਹੀਂ ਹੈਗਾ, ਕਿਸੇ ਸਰਕਾਰ ਦਾ ਨਹੀਂ ਹੈਗਾ। ਪਬਲਿਕ ਦਾ ਪੈਸਾ ਖਰਾਬ ਕਰਤਾ ਇਹਨਾਂ ਨੇ। ਉੱਥੇ ਸਪੋਰਟਸ ਪਾਰਕ ਵਧੀਆ ਬਣਿਆ ਹੋਇਆ ਸੀਗਾ, ਸਾਰੇ ਮੈਨੂੰ ਲੱਗਦਾ ਵੀ ਵਿਦੇਸ਼ੀ ਤੋਂ ਵੀ ਲੋਕ ਬੱਚੇ ਉੱਥੇ ਆ ਕੇ ਖੇਡਦੇ ਸੀਗੇ, ਜਿੱਡਾ ਵਧੀਆ ਸਪੋਰਟਸ ਪਾਰਕ ਦੇ। ਤੇ ਤੁਸੀਂ ਅੱਜ ਜਾ ਕੇ ਦੇਖ ਲਓ ਉੱਥੇ ਹਾਲ ਕੀ ਆ, ਗੋਡੇ ਗੋਡੇ ਘਾਹ ਆ, ਗੋਹਾ ਸੁੱਟਤਾ ਵਿੱਚ ਉਹਨਾਂ ਨੇ। ਉਹ ਕਹਿੰਦੇ ਸਾਡੀ ਜਗ੍ਹਾ ਜੀ ਇਹ, ਕਿਉਂਕਿ ਮਤਾ ਪਾ ਕੇ ਅਸੀਂ ਇਹ ਪਾਰਕ ਬਣਾਇਆ ਸੀ, ਬਿਨਾਂ ਮਤੇ ਤੋਂ ਨਹੀਂ ਬਣਾਇਆ ਸੀ ਇਹ ਪਾਰਕ।
ਵਾਰਡ ਨੰਬਰ ਚੌਂਹਠ ਦੀ ਜੇਕਰ ਗੱਲ ਕਰੀਏ, ਵਾਰਡ ਨੰਬਰ ਚੌਂਹਠ ਦਾ ਕੀ ਹਾਲ ਆ? ਕਿ ਸੜਕਾਂ ਦੀ ਸਫਾਈ ਹੋ ਰਹੀ ਆ, ਕਿ ਸੀਵਰੇਜ ਜਿਹੜਾ ਓਕੇ ਆ? ਤੁਹਾਡਾ ਜਿਹੜਾ ਵਾਰਡ ਆ ਸ਼ਹਿਰ ਦੇ ਪੌਸ਼ ਇਲਾਕੇ ਦੇ ਵਿੱਚ ਆਉਂਦਾ, ਇੱਥੇ ਦੇ ਲੋਕਾਂ ਦਾ ਕੀ ਹਾਲ?
ਦੇਖੋ, ਸੀਵਰੇਜ ਤਾਂ ਬੰਦ ਰਹਿੰਦੇ ਹੀ ਰਹਿੰਦੇ ਆ, ਰੋਜ਼ ਦੀ ਵੀ ਕੰਪਲੇਂਟਾਂ ਹੁੰਦੀਆਂ ਨੇ। ਝਾੜੂ ਤਾਂ ਤੁਸੀਂ ਉਹ ਸਾਹਮਣੇ ਦੇਖ ਲਓ ਵੀ ਸੀਟਾਂ ਟੁੱਟੀਆਂ ਪਈਆਂ ਨੇ, ਸਾਹਮਣੇ ਕੂੜਾ ਪਿਆ ਵਾ, ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਗੀ। ਹੋਰ ਦੱਸੋ ਤੁਸੀਂ।
ਇਹ ਸਾਰਾ ਕੰਮ ਨਹੀਂ ਹੋ ਰਿਹਾ ਕਿ ਮੌਜੂਦਾ ਕੌਂਸਲਰ ਕੰਮ ਨਹੀਂ ਕਰ ਰਹੇ?
ਮੌਜੂਦਾ ਕੌਂਸਲਰ ਕੰਮ ਤਾਂ ਜਿੰਨਾ ਕੁ ਕਰੂਗਾ ਜੀ ਕਰੂਗਾ। ਗੱਲ ਆ ਵੀ ਥੋੜ੍ਹਾ ਜਿਹਾ ਟਾਈਮ ਚਾਹੀਦਾ। ਅਸੀਂ ਸੀਗੇ ਚੌਵੀ ਘੰਟੇ ਵਿਹਲੇ, ਤੇ ਜਿਹੜੇ ਮੌਜੂਦਾ ਕੌਂਸਲਰ ਇਹਨਾਂ ਕੋਲ ਤਾਂ ਪੰਜ ਪੰਜ ਕੰਮ ਨੇ, ਵਪਾਰ ਨੇ, ਵਪਾਰੀ ਨੇ ਇਹ, ਇਹ ਕੌਂਸਲਰ ਨਹੀਂ ਹੈਗੇ, ਇਹ ਵਪਾਰੀ ਨੇ। ਕੌਂਸਲਰ ਤਾਂ ਯਾਨੀ ਕਿ ਜ਼ਮੀਨੀ ਲੈਵਲ ਵਾਲਾ ਹੁੰਦਾ, ਉਹ ਜ਼ਮੀਨੀ ਲੈਵਲ ਤੇ ਹੈ ਹੀ ਨਹੀਂ ਗੇ। ਅਸੀਂ ਆਪ ਸਟਰੀਟ ਲਾਈਟਾਂ ਚੈੱਕ ਕਰਦੇ ਸੀਗੇ, ਆਪ ਅਸੀਂ ਸੜਕਾਂ ਤੇ ਝਾੜੂ ਚੈੱਕ ਕਰਦੇ ਸੀ ਵੀ ਕਿੱਥੇ ਨਹੀਂ ਲੱਗਿਆ, ਕਿੱਥੇ ਗਾਰ ਪਈ ਆ, ਕਿਹੜੀ ਰੋਡ ਜਾਲੀ ਬੰਦ ਪਈ ਆ, ਕਿਹੜੀ ਰੋਡ ਜਾਲੀ ਟੁੱਟੀ ਆ, ਕਿਹੜਾ ਢੱਕਣ ਟੁੱਟਿਆ। ਅਸੀਂ ਲੋਕ ਸਾਡੇ ਕੋਲ ਆਉਂਦੇ ਹੀ ਨਹੀਂ ਸੀਗੇ, ਤੁਸੀਂ ਪਤਾ ਕਰ ਲਓ।
ਤੁਸੀਂ ਆਪ ਜਾਣਦੇ ਸੀ?
ਮੈਂ ਕਿਹਾ ਜੀ ਸਵੇਰ ਰਾਤ ਨੂੰ ਦਸ ਵਜੇ ਲਾਈਟਾਂ ਚੈੱਕ ਕਰਦਾ ਸੀ, ਸਵੇਰੇ ਛੇ ਵਜੇ ਲੋਕਾਂ ਦੇ ਘਰਾਂ ਦੇ ਬਾਹਰ ਦੇਖਦਾ ਸੀ ਗਾਰ ਪਈ ਆ, ਕੂੜਾ ਪਿਆ, ਕੀ ਪਿਆ। ਲੋਕ ਮੈਨੂੰ ਮੋਟਰਸਾਈਕਲ ਤੇ ਦੇਖਦੇ ਸੀ, ਪਹਿਲਾਂ ਚਿੱਟੇ ਸਕੂਟਰ ਤੇ ਦੇਖਦੇ ਸੀ, ਬਾਅਦ ਚ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਮੈਂ ਮੋਟਰਸਾਈਕਲ ਲਿਆ, ਮੈਂ ਮੋਟਰਸਾਈਕਲ ਤੇ ਰਿਹਾ। ਆ ਮੇਰਾ ਕੋਈ ਰੰਗ ਕੋਈ ਕਾਲਾ ਨਹੀਂ ਹੈਗਾ, ਇਹ ਧੁੱਪ ਦੇ ਨਾਲ ਹੋਇਆ ਆ। ਲੋਕਾਂ ਦੇ ਮਿਹਨਤ, ਜੇ ਮੈਨੂੰ ਟਿਕਟ ਮਿਲੀ ਸੀ ਉਹ ਵੀ ਮੈਨੂੰ ਲੋਕਾਂ ਨੇ ਯਾਨੀ ਕਿ ਮੇਰੀ ਆਵਾਜ਼ ਉਠਾਈ ਤੇ ਸਾਡੇ Congress ਪਾਰਟੀ ਨੂੰ ਉਹਨਾਂ ਨੇ ਕਿਹਾ ਵੀ ਇਹ ਬੰਦਾ ਜ਼ਿੰਮੇਵਾਰ ਆ, ਮਿਹਨਤੀ ਆ, ਇਹਨੂੰ ਟਿਕਟ ਦੇ ਦਿਓ।
ਤੇ ਲੁਧਿਆਣਾ ਦੇ ਮੇਅਰ ਬਲਕਾਰ ਸੰਧੂ ਉਹਨਾਂ ਦਾ ਵਾਰਡ ਸੀਗਾ।
ਉਹਨਾਂ ਨਾਲ ਹੀ ਮੈਂ ਪੱਚੀ ਸਾਲ ਲਾਇਆ ਜੀ। ਪੱਚੀਆਂ ਸਾਲਾਂ ਦੇ ਵਿੱਚ ਕੋਈ ਬੰਦਾ ਸਾਡੇ ਤੋਂ ਨਾਰਾਜ਼ ਨਹੀਂ ਹੋ ਸਕਦਾ। ਉਹਨਾਂ ਦਾ ਕੰਮ ਕਰਨ ਦਾ ਸਟਾਈਲ, ਉਹ ਆਉਂਦੇ ਸੀਗੇ ਤੇ ਆਉਂਦਿਆਂ ਨੂੰ ਉਹ ਮੈਨੂੰ ਜੇ ਕੰਪਲੇਂਟਾਂ ਦੇ ਦਿੰਦੇ ਤੇ ਸ਼ਾਮ ਨੂੰ ਅਸੀਂ ਕਲੀਅਰ ਕਰ ਦਿੰਦੇ ਸੀਗੇ। ਇੱਥੇ ਤਾਂ ਕੰਪਲੇਂਟਾਂ ਹੀ ਚਾਰ ਚਾਰ ਦਿਨ, ਪੰਜ ਪੰਜ ਦਿਨ ਲੱਗ ਜਾਂਦੇ ਆ।
ਤੁਸੀਂ ਕਹਿ ਰਹੇ ਹੋ ਪੱਚੀ ਸਾਲ ਤੁਸੀਂ ਮੇਅਰ ਸਾਹਿਬ ਦੇ ਨਾਲ ਰਹੇ ਆ, ਇਹ ਜਿਹੜਾ ਵਾਰਡ ਆ ਇਹ ਵੀ ਮੇਅਰ ਸਾਹਿਬ ਦਾ ਸੀਗਾ, ਤੁਹਾਡੇ ਤੇ ਭਰੋਸਾ ਜਤਾਇਆ ਗਿਆ।
ਇੱਕ ਵਾਰਡ ਸੀ, ਇੱਕ ਵਾਰਡ ਸੀਗਾ ਪਚਵੰਜਾ ਨੰਬਰ ਵਾਰਡ, ਪੰਤਾਲੀ ਨੰਬਰ ਸੀਗਾ ਪਹਿਲਾਂ, ਫਿਰ ਪਚਵੰਜਾ ਨੰਬਰ ਹੋ ਗਿਆ, ਫਿਰ ਅਠੱਤਰ ਨੰਬਰ ਹੋ ਗਿਆ।
ਲੇਕਿਨ ਕਾਰਨ ਕੀ ਰਿਹਾ? ਤੁਸੀਂ ਕਹਿ ਰਹੇ ਹੋ ਬਈ ਐਡਾ ਕੰਮ ਸੀਗਾ, ਤੁਸੀਂ ਸਵੇਰ ਤੋਂ ਨਿਕਲਦੇ ਸੀ, ਸ਼ਾਮ ਤੱਕ ਤੁਸੀਂ ਕੰਮ ਕਰਦੇ ਸੀ, ਜਨਤਾ ਨੇ ਭਰੋਸਾ ਤੁਹਾਡੇ ਤੇ ਨਹੀਂ ਜਤਾਇਆ।
ਜਨਤਾ ਨੇ ਭਰੋਸਾ, ਜਿਹੜੇ ਬਿਜ਼ਨਸਮੈਨ ਨੇ ਨਾ ਲੋਕ, ਉਹ ਥੋੜ੍ਹਾ ਵੋਟ ਪਾਉਣ ਨਹੀਂ ਗਏ।
ਅੱਛਾ।
ਜਿਹੜੇ ਮੇਰੇ ਹੈਬੋਵਾਲ ਵਾਲੇ, ਜਿੱਥੇ ਮੇਰੀ ਰਿਹਾਇਸ਼ ਆ, ਉੱਥੋਂ ਮੈਨੂੰ ਬਹੁਤ ਹੀ ਮਾਰਜਨ ਨਾਲ ਵੋਟਾਂ ਪਈਆਂ ਨੇ। ਐਕਸ ਬਲਾਕ 'ਚ ਵੋਟਾਂ ਪਈਆਂ ਮੈਨੂੰ, ਬਾਈ 'ਚੋਂ ਪਈਆਂ। ਜਿਹੜੇ ਪੋਸ਼ ਏਰੀਏ ਨੇ ਨਾ, ਉੱਥੋਂ ਥੋੜ੍ਹੇ ਜਿਹੇ ਵੋਟ ਨਹੀਂ ਪਈ, ਕਿਉਂਕਿ ਉਹ ਸ਼ਾਹੂਕਾਰ ਹੁੰਦੇ ਨੇ, ਉਹ ਵੋਟਾਂ 'ਚ ਨਿਕਲ ਜਾਂਦੇ ਆ ਘੁੰਮਣ ਫਿਰਨ। ਉਹੀ ਮੈਨੂੰ ਸੌ ਡੇਢ ਸੌ ਵੋਟ ਦਾ ਫਰਕ ਪੈ ਗਿਆ।
ਅੱਛਾ, ਤੁਹਾਡੇ ਵਾਰਡ 'ਚ ਜਿਹੜੀ ਪ੍ਰੋਬਲਮਸ ਨੇ ਉਹ ਨਵੀਆਂ ਨਹੀਂ ਹੈਗੀ। ਮੈਂ ਜਦੋਂ ਕੌਂਸਲਰ ਦੇ ਇਲੈਕਸ਼ਨ ਸੀਗੇ ਉਦੋਂ ਵੀ ਗਰਾਊਂਡ ਰਿਪੋਰਟ ਕਵਰ ਕੀਤੀ, ਉਹ ਕਹਿੰਦੇ ਕਈ ਇਲਾਕੇ ਇਹੋ ਜਿਹੇ ਨੇ ਰਿਸ਼ੀ ਨਗਰ ਦੇ ਜਿੱਥੇ ਗੰਦਾ ਪਾਣੀ ਆਉਂਦਾ ਸੀਗਾ, ਮੇਅਰ ਮੇਅਰ ਸਾਹਿਬ ਦਾ ਵਾਰਡ ਹੋਣ ਦੇ ਬਾਵਜੂਦ।
ਉਹ ਜਿਹੜੇ ਐਕਸ ਵਾਈ ਜ਼ੈਡ ਦੀਆਂ ਜਿਹੜੀਆਂ ਪਾਈਪਾਂ ਨੇ ਨਾ, ਵਿਹੜੇ ਛੱਤੇ ਹੋਏ ਆ ਲੋਕਾਂ ਨੇ, ਵਿਹੜੇ ਛੱਤ ਲਏ ਆ। ਪਿੱਛੇ ਪੰਦਰਾਂ ਫੁੱਟ ਜਗ੍ਹਾ, ਤੀਹ ਫੁੱਟ ਜਗ੍ਹਾ ਮਿਲਦੀ ਹੁੰਦੀ ਆ। ਉਹ ਛੋਟੇ ਘਰ ਹੋਣ ਕਰਕੇ ਇੱਕ ਇੱਕ ਕਮਰਾ ਸੀਗਾ, ਹੁਣ ਪਰਿਵਾਰ ਉਹ ਵੱਡੇ ਹੋ ਗਏ।
ਜੀ।
ਉਹ ਪਰਿਵਾਰ ਵੱਡੇ ਹੋਣ ਕਰਕੇ ਉਹ ਜਿਹੜੀਆਂ ਪਾਈਪਾਂ ਦੇ ਉੱਤੇ ਕਮਰੇ ਪੈ ਗਏ ਆ, ਉਹਦੇ ਕਰਕੇ ਉਹ ਯਾਨੀ ਕਿ ਥੋੜ੍ਹਾ ਜਿਹਾ ਸ- ਦਿੱਕਤ ਰਹਿਣੀ ਰਹਿਣੀ ਆ। ਇਹ ਇਹੀ ਥੋੜ੍ਹਾ ਜਿਹਾ ਯਾਨੀ ਕਿ ਬਾਹਰੋਂ ਨਵੇਂ ਸਿਰਿਓਂ ਸੀਵਰੇਜ ਸੂਵਰੇਜ ਸਾਰਾ ਪ- ਪਾਣੀ ਦੀਆਂ ਪਾਈਪਾਂ ਚੇਂਜ ਹੋਣ ਨਾਲ ਹੀ ਨਾਲ ਸੀਵਰੇਜ ਵੀ ਚੇਂਜ ਹੋਊਗਾ, ਤਾਂ ਇਹ ਗੰਦਾ ਪਾਣੀ ਦੀ ਸਮੱਸਿਆ ਹੱਲ ਹੋਣੀ ਆ, ਉੱਦਾਂ ਨਹੀਂ ਹੋ ਸਕਦੀ ਹੈ।
ਤੁਹਾਡੇ ਵਾਰਡ ਨੰਬਰ ਚੌਂਹਠ ਦੀ ਜੇਕਰ ਮੈਂ ਗੱਲ ਕਰਾਂ, ਲੋਕ ਹਲੇ ਵੀ ਤੁਹਾਡੇ ਕੋਲ ਪ੍ਰੋਬਲਮਸ ਲੈ ਕੇ ਆਉਂਦੇ ਨੇ। ਸਭ ਤੋਂ ਵੱਧ ਪ੍ਰੋਬਲਮ ਜਿਹੜੀ ਤੁਸੀਂ ਦੇਖ ਰਹੇ ਹੋ ਵਾਰਡ ਨੰਬਰ ਚੌਂਹਠ ਦੇ ਵਿੱਚ, ਉਹ ਕੀ ਕੀ ਨੇ?
ਸੀਵਰੇਜ ਦੀ ਜੀ, ਸੀਵਰੇਜ ਦੀਆਂ ਸਮੱਸਿਆ ਆਉਂਦੀਆਂ ਨੇ, ਕੰਪਲੇਂਟ, ਸਾਡਾ ਆਹ ਕੰਮ ਕਰ ਸੀਵਰੇਜ ਬੰਦ ਆ ਜੀ, ਸਾਡਾ ਉਹਦਾ ਸੀਵਰੇਜ ਬੰਦ ਆ। ਸੀਵਰੇਜ ਜਿੰਨੇ ਸਾਡੀ, ਅਸੀਂ ਇਹੀ ਮੁਲਾਜ਼ਮਾਂ ਨੂੰ ਕਹਿੰਦੇ ਆ, ਜਿੰਨੀ ਕੁ ਸਾਡੇ 'ਚ ਸਹਿਣ ਸ਼ਕਤੀ ਆ, ਓਪੋਜੀਸ਼ਨ 'ਚ ਅਸੀਂ ਤਿੰਨ ਵਾਰੀ ਰਹੇ ਆ, ਦੋ ਵਾਰੀ ਸਰਕਾਰ 'ਚ ਰਹੇ ਆ, ਪਰ ਐਡੀ ਪਾਰਟੀਸ਼ੀ ਕਦੇ ਨਹੀਂ ਦੇਖੀ ਅਸੀਂ ਪੱਚੀਆਂ ਸਾਲਾਂ 'ਚ, ਜਿਹੜਾ ਜਾਣੀ ਕਿ ਮੁਲਾਜ਼ਮਾਂ ਨੂੰ, ਮੁਲਾਜ਼ਮ ਤਾਂ ਸਾਡੇ ਕੋਲ ਆਉਂਦੇ ਹੀ ਨਹੀਂ, ਖੜਦੇ ਹੀ ਨਹੀਂ। ਉੱਥੋਂ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਮੁਲਾਜ਼ਮ ਨੂੰ ਦਬਕਾ ਪੈ ਗਿਆ ਵਾ, ਡਰਦੇ ਨੇ ਇਹ ਸਰਕਾਰ ਤੋਂ। ਤੇ ਭੰਡਾਰੀ ਸਾਹਿਬ ਵੀ ਸਾਡੇ ਕੋਲ ਦੋ ਵਾਰੀ ਓਪੋਜੀਸ਼ਨ ਰਹੇ ਆ, ਪ੍ਰੋਫੈਸਰ ਰਜਿੰਦਰ ਭੰਡਾਰੀ ਜੀ, ਪਰ ਐਡੀ ਧੱਕੇਸ਼ਾਹੀ ਅਕਾਲੀ ਸਰਕਾਰ ਭਾਜਪਾ ਨੇ ਨਹੀਂ ਕੀਤੀ ਜਿੱਡੀ ਇਹ ਸਰਕਾਰ ਕਰ ਰਹੀ ਆ।
ਜੇ ਵਾਰਡ ਦੀ ਗੱਲ ਮੈਂ ਕਰਾਂ, ਜਿਹੜੇ ਮੌਜੂਦਾ ਕੌਂਸਲਰ ਨੇ ਉਹ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧਿਤ ਨੇ, AamAadmiParty ਦੇ ਨਾਲ ਸੰਬੰਧਿਤ ਨੇ, ਹਾਊਸ ਦੇ ਵਿੱਚ ਸਰਕਾਰ ਉਹਨਾਂ ਦੀ ਹੈਗੀ ਹੈ, ਮੇਅਰ ਉਹਨਾਂ ਦੇ, ਕੀ ਉਸ ਤੋਂ ਬਾਵਜੂਦ ਉਹ ਕੰਮ ਨਹੀਂ ਕਰਾ ਪਾ ਰਹੇ? ਜੇ ਨਹੀਂ ਕਰਾ ਪਾ ਰਹੇ, ਤੁਸੀਂ ਕੀ ਕਾਰਨ ਮੰਨਦੇ ਹੋ?
ਟਾਈਮ ਦੀ ਸ਼ਾਰਟੇਜ ਹੈ ਜੀ ਉਹਨਾਂ ਕੋਲ, ਵਪਾਰੀ ਨੇ ਉਹ।
ਔਰ ਜਨਤਾ ਨੂੰ ਟਾਈਮ ਨਹੀਂ ਦੇ ਰਹੇ?
ਕਿੱਥੇ ਦੇ ਰਿਹਾ ਜੀ? ਮੈਂ ਤਾਂ ਮੈਨੂੰ ਆਪ ਨੂੰ ਯਾਨੀ ਕਿ ਅਸੀਂ ਓਪੋਜੀਸ਼ਨ 'ਚ ਬੈਠੇ ਆ, ਅਸੀਂ ਰੋਜ਼ ਬੈਠਦੇ ਆ ਇੱਥੇ, ਮੈਨੂੰ ਦੇਖਿਆ ਨੂੰ ਮੈਂ ਪੰਦਰਾਂ ਪੰਦਰਾਂ ਦਿਨ ਬੀਤ ਜਾਂਦੇ ਆ।
ਹੂੰ ਜਨਤਾ ਨੂੰ ਨਹੀਂ ਮਿਲਦੇ।
ਤੇ ਜਨਤਾ ਨੂੰ ਮਿਲਦੇ ਹੁੰਦੇ ਸੀ, ਸਾਹਮਣੇ ਦਫ਼ਤਰ ਆ ਉਹਨਾਂ ਦਾ, ਤੇ ਸਾਨੂੰ ਤਾਂ ਪਤਾ ਲੱਗਦਾ ਹੀ ਆ ਵੀ ਕਿੱਥੇ ਬੈਠੇ ਆ।
ਉਹ ਤਾਂ ਕਹਿੰਦੇ ਨੇ ਜੀ ਮੈਂ ਜਿਹੜੀ ਆ ਗਰਾਊਂਡ ਰਿਪੋਰਟਸ ਮੇਰੇ ਕੋਲ ਲਗਾਤਾਰ ਪਹੁੰਚਦੀਆਂ ਨੇ, ਲੋਕ ਆਉਂਦੇ ਨੇ, ਗਰੁੱਪਸ ਉਹਨਾਂ ਨੇ ਬਣਾਏ ਹੋਏ ਨੇ, ਕੰਪਲੇਂਟ ਉੱਥੇ ਪੈਂਦੀ ਆ ਤੇ ਉਸ ਤੋਂ ਬਾਅਦ ਮੌਕੇ ਤੇ ਉਹਦਾ ਹੱਲ ਹੁੰਦਾ ਵਾ।
ਕੰਪਲੇਂਟ ਦਾ ਹੱਲ ਤਾਂ ਹੋਊਗਾ ਜੀ, ਜੇ ਕਰਨੀ ਆ ਉਹਨਾਂ ਨੇ ਕਰਨੀ ਆ, ਪਰ ਜਿਹੜੀਆਂ ਰਿਪੋਰਟਾਂ ਕੰਪਲੇਂਟ ਆ, ਕਿੱਥੇ ਇੱਕ ਕੰਮ ਘੰਟੇ 'ਚ ਹੋ ਜਾਣਾ, ਇੱਕ ਕੰਮ ਕਿੱਥੇ ਆਪਾਂ ਮੁਲਾਜ਼ਮ ਨੂੰ ਆਪਾਂ ਰਾਤ ਨੂੰ ਸੱਤ ਵਜੇ ਵੀ ਕਹਿ ਦਿੰਦੇ ਹਾਂ ਵੀ ਕੰਮ ਕਰ। ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ। ਜਿਹੜੇ ਮੁਲਾਜ਼ਮ ਆ, ਉਹਨਾਂ ਦੀ ਵੀ ਇੱਕ ਜ਼ਿੰਦਗੀ ਆ, ਆਪਣੀ ਲਾਈਫ ਆ। ਸਵੇਰੇ ਉਹ ਦਸ ਵਜੇ ਆਉਂਦੇ ਸੀ ਸਾਡੇ ਕੋਲੇ, ਅਸੀਂ ਚਾਰ ਵਜੇ ਤੋਂ ਬਾਅਦ ਮੁਲਾਜ਼ਮਾਂ ਨੂੰ ਪੁੱਛਿਆ ਹੀ ਨਹੀਂ ਸੀ ਕਿੱਥੇ ਨੇ। ਇੱਥੇ ਤਾਂ ਅੱਜ ਇਹ ਪਤਾ ਲੱਗਦਾ ਪਿਆ ਵੀ ਸੱਤ ਵੱਜ ਗਏ, ਮੁਲਾਜ਼ਮ ਨੂੰ ਸਾਨੂੰ ਫੋਨ ਆ ਜਾਂਦੇ ਕਈ ਵਾਰੀ ਮੁਲਾਜ਼ਮਾਂ ਦੇ ਘਰਦਿਆਂ ਦੇ ਕਿ ਸਾਡੇ ਬੰਦੇ ਕਿੱਥੇ ਆ ਜੀ। ਅਸੀਂ ਕਹਿੰਦੇ ਜੀ ਅਸੀਂ ਹੁਣ ਹਾਰ ਗਏ ਆ ਕਿ ਸਾਡੇ ਕੋਲ ਨਹੀਂ ਹੈਗੀ, ਉਹ ਮੌਜੂਦਾ ਕੌਂਸਲਰ ਨੂੰ ਪੁੱਛੋ। ਕਹਿੰਦੇ ਜੀ ਤੁਹਾਡੇ ਵੇਲੇ ਤੇ ਇਹ ਹੁੰਦਾ ਹੀ ਨਹੀਂ ਸੀਗਾ ਕਿ ਤੁਸੀਂ ਤਾਂ ਚਾਰ ਵਜੇ ਤੋਂ ਬਾਅਦ ਕੰਮ ਹੀ ਨਹੀਂ ਕਹਿੰਦੇ ਸੀਗੇ। ਮੈਂ ਕਿਹਾ ਜੀ ਇਹਨਾਂ ਤਾਂ ਪੰਜ ਵਜੇ ਤੋਂ ਬਾਅਦ ਕੰਮ ਸ਼ੁਰੂ ਹੁੰਦਾ।
ਜੇ ਕਹਿ ਰਹੇ ਹੋ ਮੁਲਾਜ਼ਮਾਂ ਤੋਂ ਜਿਹੜਾ ਉਹਨਾਂ ਦਾ ਸਮਾਂ ਉਹ ਤੋਂ ਵੱਧ ਕੇ ਕੰਮ ਕਰਾਇਆ ਜਾ ਰਿਹਾ।
ਬਿਲਕੁਲ ਕੰਮ ਵੱਧ ਕਰਾਇਆ ਜਾਂਦਾ ਜੀ।
ਅੱਛਾ, ਤੁਹਾਡਾ ਜਿਹੜਾ ਵਾਰਡ ਆ ਲੁਧਿਆਣਾ ਹਲਕਾ ਪੱਛਮੀ ਦੇ ਵਿੱਚ ਆਂਦਾ, ਪੱਛਮੀ ਦੇ ਵਿੱਚ ਹਲੇ ਜ਼ਿਮਨੀ ਚੋਣ ਹੋ ਕੇ ਹਟੀ, AamAadmiParty ਦੇ ਵਿਧਾਇਕ ਬਣੇ ਨੇ, ਬਾਅਦ ਚ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ। ਜਦੋਂ ਉਹਨਾਂ ਦੀ ਚੋਣ ਸੀਗੀ ਉਦੋਂ ਇਹ ਗੱਲ ਕਹੀ ਸੀ ਕਿ ਬਈ ਜਿਹੜਾ ਲੁਧਿਆਣਾ ਵੈਸਟ ਆ ਅਸੀਂ ਇਹਨੂੰ ਚਮਕਾ ਕੇ ਰੱਖਾਂਗੇ, ਤੇ ਚਮਕਾਇਆ ਵੀ ਆ, ਭਾਵੇਂ ਸੜਕਾਂ ਦੇ ਕੰਮ ਹੋਣ, ਪਾਰਕਾਂ ਦੇ ਕੰਮ ਹੋਣ, ਕਈ ਜੀ ਵੱਡੀ ਜਿਹੜੀ ਗ੍ਰਾਂਟਾਂ ਨੇ ਉਹ ਜਾਰੀ ਕੀਤੀਆਂ ਗਈਆਂ। ਤੁਹਾਡੇ ਵਾਰਡ ਨੂੰ ਕੁਝ ਨਹੀਂ ਮਿਲਿਆ?
ਚਮਕੀਆਂ ਜੀ, ਟੁੱਟੀਆਂ ਸੜਕਾਂ ਚਮਕ ਰਹੀਆਂ ਨੇ ਪੂਰੀਆਂ, ਇਦੋਂ ਵੱਧ ਕੀ ਚਮਕ ਸਕਦੀਆਂ ਨੇ? ਅਰੋੜਾ ਸਾਹਿਬ ਆਪ ਹੀ ਨਹੀਂ ਲੱਭ ਰਹੇ। ਸਾਡੇ ਵੱਡੇ ਭਰਾ ਨੇ, ਮਾਣਯੋਗ ਨੇ, ਪਰ ਉਹ ਜਦੋਂ ਦੇ ਇਲੈਕਸ਼ਨ ਜਿੱਤੇ ਆ ਉਹ ਕਹਿ ਦੇਣ ਵੀ ਵਾਰਡ ਨੰਬਰ ਚੌਂਹਠ 'ਚ, ਬਾਹਠ 'ਚ, ਤਰੇਹਠ 'ਚ ਜੇ ਉਹ ਕਿਤੇ ਆਏ ਹੋਣ, ਤੇ ਮੈਨੂੰ ਤਾਂ ਲੱਗਦਾ ਨਹੀਂ ਗਾ, ਅਸੀਂ ਤਾਂ ਦੇਖਿਆ ਨਹੀਂ ਕਿਤੇ।
ਤੁਹਾਨੂੰ ਨਜ਼ਰ ਹੀ ਨਹੀਂ ਆਇਆ?
ਮੈਂ ਕਿਹਾ ਜੀ ਜਿੱਤਣ ਤੋਂ ਬਾਅਦ ਆਏ ਹੀ ਨਹੀਂ ਇਹ। ਸਾਡੇ ਭਾਰਤ ਭੂਸ਼ਣ ਆਸ਼ੂ ਜੀ ਅੱਜ ਵੀ ਲੋਕਾਂ ਦੇ ਭੋਗਾਂ ਤੇ ਜਾ ਰਹੇ ਆ, ਦੁੱਖਾਂ ਦੁੱਖ ਸੁੱਖ ਤੇ ਸਾਰਿਆਂ ਤੇ ਜਾ ਰਹੇ ਆ ਉਹ।
ਅੱਛਾ, ਜਿਹੜੀ ਵਾਰਡ ਨੰਬਰ ਚੌਂਹਠ ਦੀ ਮੌਜੂਦਾ ਸਥਿਤੀ ਆ, ਜਿਹੜੇ ਮੌਜੂਦਾ ਕੰਮ ਨੇ, ਦਸ ਚ ਕਿੰਨੇ ਨੰਬਰ ਦਊ?
ਨੰਬਰ ਅਸੀਂ ਥੋੜ੍ਹੀ ਦੇਣੇ ਜੀ, ਨੰਬਰ ਜਨਤਾ ਨੇ ਦੇਣੇ ਆ। ਅਸੀਂ ਕੌਣ ਹੁੰਨੇ ਨੰਬਰ ਦੇਣ ਵਾਲੇ? ਅਸੀਂ ਤਾਂ ਜ਼ੀਰੋ ਕਵਾਂਗੇ ਤੇ ਫਿਰ ਅਗਲਾ ਦੂਜਾ ਓਪੋਜੀਸ਼ਨ ਇਤਰਾਜ਼ ਕਰੂਗਾ ਵੀ ਸਾਨੂੰ ਜ਼ੀਰੋ ਕਿਉਂ ਕਹਿ ਤਾ। ਇਹ ਤਾਂ ਜਨਤਾ ਦਊਗੀ, ਅਸੀਂ ਨਹੀਂ ਦੇਣੇ ਨੰਬਰ।
ਜੀ ਜੀ, ਧੰਨਵਾਦ। ਤਾਂ ਵਾਰਡ ਨੰਬਰ ਚੌਂਹਠ ਤੋਂ Congress ਪਾਰਟੀ ਦੇ ਉਮੀਦਵਾਰ ਸੰਦੀਪ ਸ਼ਰਮਾ ਸੀਪਾ ਉਹ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ ਕਿ ਵਾਰਡ ਨੰਬਰ ਚੌਂਹਠ ਦੇ ਵਿੱਚ ਕੀ ਹਾਲ ਆ। ਇਹ ਜਿਹੜਾ ਵਾਰਡ ਆ ਸ਼ਹਿਰ ਦਾ ਪੋਸ਼ ਇਲਾਕਾ ਤੁਸੀਂ ਇਹਨੂੰ ਮੰਨ ਸਕਦੇ ਹੋ, ਲੁਧਿਆਣਾ ਹਲਕਾ ਪੱਛਮੀ, ਸਭ ਤੋਂ ਪੜ੍ਹੇ ਲਿਖੇ ਲੋਕ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ। ਇਹਨਾਂ ਦਾ ਕਹਿਣਾ ਇਹ ਆ ਕਿ ਵਾਰਡ ਦਾ ਜਿਹੜਾ ਉਹ ਬੇਹਾਲ ਆ, ਜਿਹੜੀਆਂ ਸੜਕਾਂ ਨੇ ਉਹ ਟੁੱਟੀਆਂ ਹੋਈਆਂ ਨੇ, ਸੀਵਰੇਜ ਜਿਹੜਾ ਉਹ ਜਾਮ ਰਹਿੰਦਾ। ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਇਸ ਵਾਰਡ 'ਚ ਪਾਰਕ ਨੇ, ਉਹਨਾਂ 'ਚ ਵੀ ਜਿਹੜਾ ਕੰਮ ਨਹੀਂ ਹੋ ਰਿਹਾ। ਇਹ ਸਾਰੇ ਜਿਹੜੇ ਇਹਨਾਂ ਦੇ ਸਵਾਲ ਹੈ, ਇਹਦਾ ਜਵਾਬ ਅਸੀਂ ਮੌਜੂਦਾ ਕੌਂਸਲਰ ਤੋਂ ਲਵਾਂਗੇ, ਤਾਂ ਤੁਸੀਂ ਪੂਰੀ ਵੀਡੀਓ ਦੇ ਵਿੱਚ ਬਣੇ ਰਹੀਓ। ਤਾਂ ਵਾਰਡ ਨੰਬਰ ਚੌਂਹਠ ਤੋਂ AamAadmiParty ਦੀ ਕੌਂਸਲਰ ਇੰਦੂ ਸ਼ਾਹ, ਉਹਨਾਂ ਦੇ ਹਸਬੈਂਡ ਮੁਨੀਸ਼ ਸ਼ਾਹ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਅਤੇ ਹਰ ਇੱਕ ਸਵਾਲ ਦਾ ਜਵਾਬ ਇਹਨਾਂ ਤੋਂ ਲਿਆਂਗੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਸਾਡੇ ਪ੍ਰੋਗਰਾਮ ਦਾ ਨਾਂ ਹੀ ਆ ਵਾਰਡ ਦਾ ਰਿਪੋਰਟ ਕਾਰਡ, ਮੇਰਾ ਪਹਿਲਾ ਸਵਾਲ ਤੁਹਾਡੇ ਤੋਂ ਇਹੀ ਆ ਬਈ ਤੁਹਾਡੇ ਵਾਰਡ ਦਾ ਕੀ report card?
Sir, report card ਤਾਂ ਦੇਖੋ ਇਹ ਬਾਈ ਚਾਂਸ ਦੀ ਗੱਲ ਹੈ ਕਿ ਸਾਡੇ ਐਮ ਐਲ ਏ ਸਾਹਿਬ ਗੋਗੀ ਜੀ ਜਿਹੜੇ ਕਿ ਆਫਟਰ ਇਲੈਕਸ਼ਨ ਵੀਹ ਕੁ ਦਿਨ ਬਾਅਦ ਜਿਹੜੇ ਸਾਨੂੰ ਛੱਡ ਕੇ ਅਚਾਨਕ ਚਲੇ ਗਏ, ਤੇ ਉਸ ਤੋਂ ਬਾਅਦ ਸਾਨੂੰ ਇੱਕ ਇਲੈਕਸ਼ਨ ਲੜਨਾ ਪੈ ਗਿਆ।
ਹੂੰ ਅਚਾਨਕ ਡੈਥ ਹੋ ਗਈ ਉਹਨਾਂ ਦੀ। ਹੂੰ
ਤੇ ਉਹਦਾ ਰਿਪੋਰਟ ਕਾਰਡ ਜਿਹੜਾ ਉਹ ਸਾਡਾ ਵੈਸੇ ਹੀ ਸਾਹਮਣੇ ਆ ਗਿਆ ਕਿ ਅਸੀਂ ਦੋ ਸੌ ਪੰਦਰਾਂ ਵੋਟਾਂ ਤੇ ਅਸੀਂ ਆਪਣਾ ਵਾਰਡ ਚੁਰਾਸੀ ਜਿੱਤੇ ਸੀ ਕੌਂਸਲਰ ਦੇ ਇਲੈਕਸ਼ਨ 'ਚ, ਤੇ ਐਤਕੀ ਅਸੀਂ ਉਹੀ ਇੱਕ ਹਜ਼ਾਰ ਵੋਟ ਨਾਲ ਜਿੱਤੇ ਆ ਸਾਢੇ ਪੰਜ ਮਹੀਨੇ ਬਾਅਦ ਹੀ।
ਕੌਂਸਲਰ ਦੇ ਇਲੈਕਸ਼ਨ 'ਚ। ਹੂੰ
ਤੇ ਰਿਪੋਰਟ ਕਾਰਡ ਤਾਂ ਉਹ ਸਾਹਮਣੇ ਵੈਸੇ ਲੋਕਾਂ ਨੇ ਹੀ ਦੇਤਾ ਜੀ।
ਹੂੰ ਤੁਹਾਡੇ ਵਾਰਡ 'ਚ ਕਹਿੰਦੇ ਜੀ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਕੂੜੇ ਦੀ ਬਹੁਤ ਸਮੱਸਿਆ ਹੈਗੀ ਆ।
ਕੂੜੇ ਦੀ ਲਿਫਟਿੰਗ ਹੋ ਰਹੀ ਹੈ, ਜਿਹੜੀ ਇਹਨਾਂ ਦੇ ਟਾਈਮ ਦੇ ਉੱਤੇ ਸਟੈਟਿਕ ਕੰਪੈਕਟਰਾਂ ਦਾ ਇੱਕ ਉਹ ਚਲਾਇਆ ਗਿਆ ਸੀਗਾ ਵੀ ਹਾਂਜੀ ਬੜੇ ਵਧੀਆ ਸਟੈਟਿਕ ਕੰਪੈਕਟਰ ਜਿਹੜੇ ਆ ਉਹ ਲੱਗੇ ਨੇ।
ਹੂੰ ਹੂੰ ਹੂੰ
ਇੰਪਰੂਵਮੈਂਟ ਟਰਸਟ ਦਾ ਏਰੀਆ ਪੈਂਦਾ ਸਾਡਾ, ਇੰਪਰੂਵਮੈਂਟ ਟਰਸਟ ਦੇ ਥਰੂ ਲੱਗੇ ਸੀਗੇ।
ਜੀ।
ਉਹਦੇ 'ਚ ਹੁਣ ਸਟੈਟਿਕ ਕੰਪੈਕਟਰ ਜਿਹੜੀ ਮਸ਼ੀਨ ਹੈ ਉਹਦੇ ਹੁੱਕ ਲੋਡਰ ਖਰਾਬ ਹੈ ਜਾਂ ਉਹਦੇ ਸਪੋਜ਼ ਕਰੋ ਕਿ ਉਹਦੇ ਆਇਲਿੰਗ ਦੀ ਪ੍ਰੋਬਲਮ ਹੈ।
ਹੂੰ
ਪਿੱਛੇ ਜਿਵੇਂ ਬਾਰਿਸ਼ ਆ ਗਈ ਸੀਗੀ, ਉਹਦੇ 'ਚ ਟਰੱਕ ਦੀ ਕੋਈ ਦਿੱਕਤ ਆ ਗਈ ਸੀ, ਉਹ ਇੱਕ ਪਲਟ ਗਿਆ ਸੀ, ਦੋ ਕੁ ਦਿਨ ਉਹਦੀ ਦਿੱਕਤ ਆਈ।
ਹੂੰ ਹੂੰ
ਘਰਾਂ ਦੇ ਵਿੱਚੋਂ ਕੂੜਾ ਰੂਟੀਨ 'ਚ ਲਿਫਟ ਹੋ ਰਿਹਾ। ਜਿਹੜੀ ਦੋ ਤਿੰਨ ਦਿਨ ਦੀ ਕਿਤੇ ਕੋਈ ਬੈਕਲੋਗ ਆਉਂਦਾ ਹੈ ਜਾਂ ਕੰਮ ਰੁਕਦਾ, ਉਹ ਸਟੈਟਿਕ ਕੰਪੈਕਟਰ ਦੀ ਪ੍ਰੋਬਲਮ ਕਰਕੇ ਆਉਂਦਾ, ਉਹ ਅਸੀਂ ਲਿਖ ਕੇ ਦੇ ਦਿੱਤਾ ਔਰ ਮਸ਼ੀਨਾਂ ਚੇਂਜ ਹੋ ਰਹੀਆਂ।
ਹੂੰ ਹੂੰ ਤੇ ਸੜਕਾਂ ਦੀ ਵੀ ਸਮੱਸਿਆ ਹੈਗੀ ਆ, ਕਹਿੰਦੇ ਜੀ ਡੇ ਟੂ ਡੇ ਜਿਹੜੀ ਸੜਕਾਂ ਦੀ ਸਫਾਈ ਆ ਉਹ ਨਹੀਂ ਹੁੰਦੀ, ਸੜਕਾਂ ਤੇ ਕੂੜਾ ਖੜਾ, ਕਈ ਥਾਵਾਂ ਤੇ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ।
ਹਾਂਜੀ। ਨਹੀਂ, ਆਪਾਂ ਔਨ ਰੋਡ ਜਾ ਕੇ ਚੈੱਕ ਕਰ ਲੈਂਦੇ ਆ, ਬਾਹਰ ਮੇਨ ਰੋਡ ਹੈ, ਇੱਥੇ ਸ਼ੁਰੂ ਹੁੰਦਾ ਹੈ ਤੇ ਇਸ ਤੋਂ ਬਾਅਦ ਜਿਹੜੇ ਵੀ ਤੁਸੀਂ ਜਿੱਥੇ ਕਹੋ ਆਪਾਂ ਨਾਲ ਜਾ ਕੇ ਚੈੱਕ ਕਰ ਸਕਦੇ ਆ ਵੀ ਜੇ ਕੋਈ ਸੜਕ ਟੁੱਟੀ ਹੈ।
ਹੂੰ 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 ਹੂੰ
ਦੇਖੋ ਸਰ, ਪਚਾਨਵੇਂ ਪਰਸੈਂਟ ਤਾਂ ਕਲੀਅਰ ਹੈ, ਹੁਣ ਜੇ ਕੋਈ ਦੋ ਚਾਰ ਪਰਸੈਂਟ ਕਿਤੇ ਕੋਈ ਸਾਨੂੰ ਪਤਾ ਲੱਗਦਾ ਹੈ ਵੀ ਕੋਈ ਪੈਚ ਹੈਗਾ, ਉਹ ਨਾਲ ਦੀ ਨਾਲ ਕਵਰ ਅਪ ਹੁੰਦਾ ਹੈ, ਕੋਈ ਐਸੀ ਗੱਲ ਨਹੀਂ ਹੈ।
ਹੂੰ ਹੂੰ ਹੂੰ
ਹੁਣ ਬਾਰਿਸ਼ਾਂ ਸੀਗੀਆਂ, ਉਹਦੇ 'ਚ ਡੇਢ ਮਹੀਨਾ ਦੋ ਮਹੀਨੇ ਇਹ ਸਭ ਨੂੰ ਹੀ ਪਤਾ ਹੈ। ਬਾਈ ਚਾਂਸ ਇਹ ਹੈ ਕਿ ਉਹਨਾਂ ਦਾ ਉਹਨਾਂ ਨੂੰ ਇੰਨਾ ਹੀ ਨੌਲੇਜ ਨਹੀਂ ਹੈ, ਕਿਉਂਕਿ ਉਹ ਨਗਰ ਨਿਗਮ 'ਚ ਇੰਪਲਾਈ ਰਹੇ ਆ ਪਹਿਲਾਂ, ਉਹ ਤਨਖਾਹ ਤੱਕ ਹੀ ਕੰਮ ਰਿਹਾ ਨਾ ਸੀਮਤ, ਇਸ ਕਰਕੇ ਪਤਾ ਨਹੀਂ ਹੋਣਾ ਵੀ ਵੀ ਸ਼ਾਇਦ ਇਹਨਾਂ ਦਿਨਾਂ ਦੇ ਵਿੱਚ ਨਾ ਇਹ ਜਿਹੜਾ ਬਾਰਿਸ਼ਾਂ ਦੇ ਦਿਨਾਂ ਵਿੱਚ ਪਲਾਂਟ ਬੰਦ ਹੁੰਦਾ।
ਕੰਮ ਰੁਕਿਆ ਹੋਇਆ। ਹੂੰ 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 ਉਹ ਤਾਂ ਕਹਿੰਦੇ ਵੀ ਤੁਹਾਨੂੰ ਕੰਮ ਕਰਨਾ ਨਹੀਂ ਆਉਂਦਾ, ਤੁਹਾਨੂੰ ਜਿਹੜੀ ਆ ਉਹ ਕੌਂਸਲਰ ਦੀ ਜਿਹੜੀ ਇੱਕ ਜ਼ਿੰਮੇਵਾਰੀ ਹੁੰਦੀ, ਕਹਿੰਦੇ ਉਹਦੇ ਬਾਰੇ ਤੁਹਾਨੂੰ ਪਤਾ ਨਹੀਂ ਹੈਗਾ, ਤੁਸੀਂ ਤਾਂ ਇੱਕ ਵਪਾਰੀ ਹੋ।
ਸਰ ਇੱਦਾਂ ਹੈ ਜੀ, ਅਸੀਂ ਵਪਾਰੀ ਹਾਂ, ਅਸੀਂ ਆਪਣਾ ਘਰ ਜਿਹੜਾ ਹੈ ਨਾ ਉਹ ਅਸੀਂ ਵਪਾਰ ਆਪਣਾ ਜਿਹੜਾ ਕਰਦੇ ਉਹਦੇ 'ਚ ਚਲਾਉਂਦੇ ਹਾਂ।
ਹੂੰ ਹੂੰ
ਉਹਨਾਂ ਨੇ ਤਾਂ ਇਹ ਇਹ ਜਿਹੜਾ ਸੇਵਾ ਸੀਗੀ ਉਹਨੂੰ ਵੀ ਵਪਾਰ ਬਣਾਤਾ ਸੀ।
ਹੂੰ ਹੂੰ
ਉਹ ਖੁਦ ਪੰਦਰਾਂ ਅਠਾਰਾਂ ਸਾਲ ਤੋਂ ਨਗਰ ਨਿਗਮ 'ਚੋਂ ਸੈਲਰੀ ਲੈ ਰਹੇ ਸੀ, ਇਲੈਕਸ਼ਨ ਲੜਨ ਵਾਸਤੇ ਰਿਜ਼ਾਈਨ ਦੇ ਦਿੱਤਾ, ਉਸ ਤੋਂ ਬਾਅਦ ਫਿਰ ਪਤਾ ਨਹੀਂ ਸ਼ਾਇਦ ਅਪਲਾਈ ਕਰਤਾ।
ਹੂੰ
ਗੱਲ ਗੱਲ ਇਹ ਹੈ, ਤੁਸੀਂ ਲੋਕਾਂ ਦਾ ਕੋਈ ਸਵਾਲ ਹੈ ਉਹ ਉਹ ਮੇਰੇ ਤੋਂ ਪੁੱਛੋ ਵੀ ਮੇਰੇ ਵਾਰਡ ਦੇ ਲੋਕਾਂ ਦਾ ਮੇਰੇ ਪ੍ਰਤੀ ਕੀ ਹੈਗਾ ਕੁਐਸਚਨ, ਕਿਉਂਕਿ ਉਹਨਾਂ ਨੂੰ ਤਾਂ ਜੇ ਹੁਣ ਕਹੋ ਨਾ ਵੀ ਇੱਥੇ ਸਭ ਕੁਝ ਕਰਦੀ ਹੈ ਤਾਂ ਪੱਚੀ ਸਾਲ 'ਚ ਇਹਨਾਂ ਨੇ ਕੀ ਕੀਤਾ ਇੱਥੇ?
ਹੂੰ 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 ਹੂੰ
ਆਪਾਂ ਪੰਜ ਸਾਲ ਮੇਅਰ ਰਹੇ ਹਾਂ ਸ਼ਹਿਰ ਦੇ, ਆਪਾਂ ਆਪਣੇ ਵਾਰਡ ਦਾ ਸੁਧਾਰ ਕਰ ਲੈਂਦੇ, ਸਾਨੂੰ ਵਾਰੀ ਨਹੀਂ ਆਉਂਦੀ। ਅੱਜ ਲੋਕਾਂ ਨੇ ਜੇ ਮੌਕਾ ਦਿੱਤਾ ਸਾਨੂੰ, ਉਹ ਕਾਹਦੇ ਲਈ ਦਿੱਤਾ? ਇਹਨਾਂ ਨੇ ਕੰਮ ਨਹੀਂ ਕੀਤਾ ਇਸੇ ਕਰਕੇ ਦਿੱਤਾ।
ਜਦੋਂ ਤੁਹਾਡਾ ਕੌਂਸਲਰ ਦੇ ਇਲੈਕਸ਼ਨ ਸੀ, ਮੈਂ ਗਰਾਊਂਡ ਰਿਪੋਰਟ ਕਵਰ ਕੀਤੀ ਸੀ, ਉਦੋਂ ਕੁਝ ਇੱਕ ਇਲਾਕੇ ਸੀਗੇ ਜਿਨ੍ਹਾਂ 'ਚ ਪੀਣ ਵਾਲਾ ਜਿਹੜਾ ਪਾਣੀ ਆ ਉਹਦੀ ਬਹੁਤ ਪ੍ਰੋਬਲਮ ਆਈ ਸੀ, ਕਹਿੰਦੇ ਜੀ ਗੰਦਾ ਪਾਣੀ ਆਉਂਦਾ, ਤੁਸੀਂ ਉਹਦੇ ਤੇ ਕਿੰਨਾ ਕੰਮ ਕੀਤਾ?
ਬਿਲਕੁਲ ਤੁਸੀਂ ਚੈੱਕ ਕਰ ਸਕਦੇ ਹੋ, ਜੇ ਤੁਹਾਡੇ ਕੋਲੇ ਉਹਨਾਂ ਦੇ ਐਡਰੈਸਿਸ, ਫੋਨ ਨੰਬਰ ਜਾਂ ਜੇ ਵੀ ਕੋਈ ਕੰਟੈਕਟਸ ਹੈਗੇ ਆ, ਤੁਸੀਂ ਦੁਬਾਰਾ ਪੁੱਛ ਸਕਦੇ ਹੋ ਵੀ ਪੂਰੇ ਰਿਸ਼ੀ ਨਗਰ ਚੌਂਹਠ ਨੰਬਰ ਵਾਰਡ ਹੈ, ਚਾਹੇ ਸਾਡਾ ਪਿੱਛੇ ਬਾਹਠ ਨੰਬਰ ਵਾਰਡ ਵੀ ਹੈ, ਵੀ ਉੱਥੇ ਕਿੰਨੀ ਕੁ ਸਮੱਸਿਆ ਹੈਗੀ ਹੈ।
ਹੂੰ ਹੂੰ ਹੂੰ
ਹੁਣ ਜਿੱਥੇ ਜਿੱਥੇ ਸੀਗੀ ਸਮੱਸਿਆ, ਪਾਈਪਲਾਈਨਸ ਜਿਹੜੀਆਂ ਪੁਰਾਣੀਆਂ ਪਈਆਂ ਹੋਈਆਂ ਸੀ, ਕਿਤੇ ਪਾਈਪਲਾਈਨਸ ਜਿਹੜੀਆਂ ਟੁੱਟ ਗਈਆਂ, ਉਹਦੇ ਕਰਕੇ ਪਾਣੀ ਗੰਦੇ ਦੀ ਸਮੱਸਿਆ ਆਉਂਦੀ ਹੈ, ਤੇ ਉਹ ਅਸੀਂ ਚੈੱਕ ਕੀਤਾ ਸੀ, ਉਹ ਤਿੰਨ ਚਾਰ ਪੁਆਇੰਟ ਸੀਗੇ, ਉਹ ਰ- ਉਹ ਠੀਕ ਹੋ ਗਏ ਜੀ ਉਹ।
ਓਵਰਆਲ ਜੇ ਗੱਲ ਕੀਤੀ ਜਾਏ, ਓਵਰਆਲ ਤੁਹਾਡੇ ਵਾਰਡ 'ਚ ਤੁਸੀਂ ਮੰਨਦੇ ਹੋ ਵੀ ਕਿਹੜੀ ਕਿਹੜੀ ਪ੍ਰੋਬਲਮਸ ਨੇ ਜਿਹੜੀ ਲੋਕ ਤੁਹਾਡੇ ਕੋਲ ਲੈ ਕੇ ਆਉਂਦੇ ਨੇ, ਜਾਂ ਸਾਰਿਆਂ ਦਾ ਹੱਲ ਹੋ ਗਿਆ?
ਨਹੀਂ, ਦੇਖੋ, ਸਾਰਿਆਂ ਦਾ ਹੱਲ ਤਾਂ ਪਚਾਨਵੇਂ ਪਰਸੈਂਟ ਸਾਡੇ ਵਾਰਡ 'ਚ ਸਟਰੀਟ ਲਾਈਟਸ ਚੱਲਦੀਆਂ, ਕੋਈ ਪੰਜ ਸੱਤ ਦਸ ਬੰਦ ਹੁੰਦੀਆਂ, ਵਿਦਇਨ ਵਨ ਔਰ ਟੂ ਡੇਜ਼ ਉਹ ਵੀ ਚੱਲ ਪੈਂਦੀਆਂ। ਸੁਪਰ ਸਕਸ਼ਨ ਸਾਡੇ, ਤੁਸੀਂ ਨਾ ਜਿੱਦਾਂ ਉਹ ਕਹਿ ਰਹੇ ਸੀ ਬਿਫੋਰ ਇਲੈਕਸ਼ਨ ਤੁਸੀਂ ਉਹ ਕੀਤਾ ਸੀ, ਤੁਸੀਂ ਹੁਣ ਵੀ ਗਰਾਊਂਡ ਰਿਪੋਰਟ ਲੋਕਾਂ ਤੋਂ ਲਓ।
ਹੂੰ
ਲੋਕ ਆ ਕੇ ਕਹਿੰਦੇ ਆ ਕਿ ਇੰਨਾ ਮੀਂਹ ਪਿਆ ਸੀਗਾ, ਲੇਕਿਨ ਅੱਜ ਤੱਕ ਇੰਨਾ ਪਾਣੀ ਜਿਹੜਾ ਉਹ ਖੜਾ ਰਹਿੰਦਾ ਸੀ, ਵੀ ਅੱਜ ਇਸ ਵਾਰ ਕੋਈ ਇਦਾਂ ਦਾ ਨਹੀਂ ਸੀਗਾ ਕਿ ਪਾਣੀ ਜਿਹੜਾ ਹੈ, ਉਹ ਸੜਕਾਂ ਤੇ ਸਾਡੇ ਵਾਰਡਾਂ 'ਚ ਖੜਾ ਰਿਹਾ।
ਹੂੰ ਹੂੰ
ਸੀਵਰੇਜ ਕਲੀਅਰ ਰਿਹਾ, ਰੋਡ ਜਾਲੀਜ਼ ਅਸੀਂ ਪਹਿਲਾਂ ਕਲੀਅਰ ਕੀਤੀਆਂ ਸੀ। ਜਿਹੜੇ ਜਿਹੜੇ ਕੰਮ ਵੀ ਮਤਲਬ ਸੀਗੇ ਉਹ ਸਾਰੇ, ਮਤਲਬ ਅਸੀਂ ਆਪਣਾ, ਦੇਖੋ, ਇਹ ਇਹ- ਇਹ ਗੱਲ ਇਹ ਹੈ ਕਿ ਸੇਵਾ ਦੇ ਭਾਵ ਨਾਲ ਆਏ ਆ, ਪ੍ਰੋਫੈਸ਼ਨ ਨਹੀਂ ਹੈਗਾ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਕੋਈ ਕੰਪਲੇਂਟ ਆਂਦੀ ਹੈ, ਪਹਿਲ ਦੇ ਆਧਾਰ ਤੇ ਉਹਦਾ ਸਮੱਸਿਆ ਦਾ ਹੱਲ ਕੀਤਾ ਜਾਂਦਾ।
ਉਹ ਕਹਿੰਦੇ ਅਸੀਂ ਪੂਰਾ ਦਿਨ ਬੈਠਦੇ ਸੀਗੇ, ਸਾਡਾ ਪੂਰਾ ਦਿਨ ਜਿਹੜਾ ਜਨਤਾ ਦੇ ਵਾਸਤੇ ਸੀਗਾ, ਲੇਕਿਨ ਤੁਸੀਂ ਅੱਧੇ ਕੁ ਘੰਟੇ ਵਾਸਤੇ, ਇੱਕ ਘੰਟੇ ਵਾਸਤੇ ਆਉਂਦੇ ਹੋ, ਜਨਤਾ ਨੂੰ ਮਿਲਦੇ ਹੋ, ਉਸ ਤੋਂ ਬਾਅਦ ਤੁਸੀਂ ਨਿਕਲ ਜਾਂਦੇ ਹੋ।
ਸਰ, ਫਿਰ ਉਹ ਗੱਲ ਉੱਥੇ ਹੀ ਹੈ ਕਿ ਕੌਣ ਬੈਠਦਾ ਸੀ ਜਾਂ ਕੌਣ ਨਹੀਂ ਬੈਠਦਾ ਸੀ। ਤੇ ਸਾਡੇ ਵਾਰਡ ਦੇ ਮੈਂਬਰ ਜਿਹੜੇ ਸਦੱਸਿਆ ਜਿੰਨੇ ਅਸੀਂ ਰਹਿ ਰਹੇ ਹਾਂ, ਤੇ ਅਸੀਂ ਵੀ ਇੱਥੇ ਹੀ ਰਹਿ ਰਹੇ ਹਾਂ। ਮੈਂ ਵੀ ਛਿਆਸੀ ਤੋਂ ਆਇਆ ਹੋਇਆ।
ਹੂੰ
ਮੈਂ ਫਿਰ ਕਹਿ ਰਿਹਾ, ਤੁਸੀਂ ਲੋਕਾਂ ਦੇ ਸਵਾਲ ਕਰੋ, ਕਿਉਂਕਿ ਉਹਨਾਂ ਨੂੰ ਤਾਂ ਪ੍ਰੋਬਲਮ ਹੀ ਹੈ ਕਿ ਜਿੱਤ ਕਿਉਂ ਗਿਆ।
ਹੂੰ ਹੂੰ
ਸਿੱਧੀ ਜੀ ਗੱਲ ਤਾਂ ਇਹ ਹੈ। ਇਸ ਕਰਕੇ ਤੁਸੀਂ ਕੋਈ ਪਬਲਿਕਲੀ ਕੋਈ ਕਿਸੇ ਨੇ ਤੁਹਾਨੂੰ ਕੋਈ ਕਿਹਾ ਵੀ ਮੇਰਾ ਆਹ ਕੰਮ ਨਹੀਂ ਹੋਇਆ, ਜਾਂ ਮਨੀਸ਼ ਸ਼ਾਹ ਮੈਨੂੰ ਮਿਲਿਆ ਨਹੀਂ, ਇੰਦੂ ਨੇ ਘਰੇ ਜਾਂ ਆਫਿਸ ਦੇ ਵਿੱਚ ਸਾਨੂੰ ਸਤਿਕਾਰ ਨਹੀਂ ਦਿੱਤਾ, ਜਾਂ ਉਹ ਮਿਲੇ ਨਹੀਂ, ਕਿਤੇ ਸੋਸ਼ਲ ਇਵੈਂਟ ਤੇ ਨਹੀਂ ਮਿਲੇ ਜਾਂ ਕਿਤੇ ਵੀ, ਸਾਡੇ ਲਈ ਦੋਨਾਂ ਲਈ ਜਾਂ ਸਾਡੇ ਜਿੰਨੇ ਵੀ ਸਾਡੇ ਸਟਾਫ ਮੈਂਬਰਸ ਹੈ ਆ, ਸਾਡੇ ਕੋਲ ਜਿੰਨਾ ਹੈ ਨਾ, ਸਾਡੇ ਪਰਿਵਾਰ ਦੇ ਬੰਦੇ ਬੈਠੇ ਹੈ।
ਹੂੰ ਹੂੰ ਜੀ।
ਇੱਥੇ ਸਰਕਾਰੀ ਬੰਦਾ ਕੋਈ ਨਹੀਂ ਹੈ। ਉਹਨਾਂ ਨੇ ਤਾਂ ਹਲੇ ਵੀ ਅੱਜ ਵੀ ਉਹਨਾਂ ਨੇ ਘਰੇ ਵੀ, ਡੈਰੀਆਂ 'ਚ ਵੀ, ਉੱਥੇ ਆਪਣੇ ਦਫ਼ਤਰਾਂ 'ਚ ਵੀ ਸਰਕਾਰੀ ਬੰਦੇ ਰੱਖੇ ਹੋਏ ਆ।
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਨਗਰ ਨਿਗਮ ਦੇ ਸਰਕਾਰੀ ਬੰਦੇ ਘਰ ਦਾ ਕੰਮ ਕਰ ਰਹੇ ਨੇ ਉਹਨਾਂ?
ਬਿਲਕੁਲ ਕਰ ਰਹੇ ਆ ਜੀ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ
ਉਹ ਇਹ ਮੈਂ ਤਾਂ ਕਹਿ ਰਿਹਾ, ਇਹ ਖੁਦ ਜਦੋਂ ਸਰਕਾਰ ਤੋਂ ਤਨਖਾਹ ਲੈ ਰਹੇ ਸੀ, ਹੁਣ ਇਹਨਾਂ ਦੀ ਤਾਂ ਡਿਊਟੀ ਸੀ ਕਿ ਨੌਂ ਤੋਂ ਪੰਜ ਕੰਮ ਕਰਨਾ, ਇਹਨਾਂ ਨੂੰ ਸੈਲਰੀ ਮਿਲਦੀ ਸੀ।
ਹੂੰ
ਅਸੀਂ ਨੌਂ ਤੋਂ ਬਾਰਾਂ ਬੈਠਦੇ ਆ, ਫਿਰ ਇੱਕ ਡੇਢ ਘੰਟਾ ਹੁਣ ਅਸੀਂ ਜਿੱਦਾਂ ਵਾਰਡ ਦੇ ਵਿੱਚ ਜਾਂਦੇ ਆ, ਦੋ ਘੰਟੇ ਬਿਲਕੁਲ ਘਰੇ ਜਾਈਦਾ ਦੁਪਹਿਰੇ, ਸ਼ਾਮੀ ਫਿਰ ਛੇ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਬਾਹਰ ਵਾਰਡ 'ਚ ਹੀ ਰਹੀਦਾ। ਉਹ ਤਾਂ ਸਾਡੇ ਲੋਕਾਂ ਨੂੰ ਪਤਾ ਨਾ।
ਹੂੰ।
ਸਾਡਾ ਰਿਪੋਰਟ ਕਾਰਡ ਤਾਂ ਮੈਂ ਤੁਹਾਨੂੰ ਕਹਿ ਹੀ ਰਿਹਾ ਵੀ ਪੰਜ ਮਹੀਨੇ 'ਚ ਜੇ ਉਹਨਾਂ ਨੇ ਅੱਠ ਸੌ ਵੋਟ ਹੀ ਵਧਾਤੀ, ਤੇ ਮੇਰੇ ਖਿਆਲ ਨਾਲ ਅ, ਮੈਨੂੰ ਤਾਂ ਆਪਣੇ ਆਪ ਕੁਝ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਧੱਕਾ ਵੀ ਹੋਇਆ ਜੀ ਇਲੈਕਸ਼ਨ ਦੇ ਵਿੱਚ।
ਚਲੋ, ਇਹ ਤਾਂ ਹੁਣ ਗੱਲ ਇਹ ਹੈ ਜੀ, ਜਿਹੜਾ ਬੰਦਾ ਹਾਰ ਜਾਂਦਾ ਉਹਨੂੰ ਲੱਗਦਾ ਹੀ ਹੈ।
ਹੂੰ
ਮਤਲਬ ਇਹ ਪੱਚੀ ਸਾਲ ਧੱਕਾ ਕਰਕੇ ਜਿੱਤਦੇ ਰਹੇ।
ਤਾਂ ਕਹਿੰਦੇ ਅਸੀਂ ਕੰਮ ਬਹੁਤ ਕੀਤਾ।
ਫਿਰ ਹਾਰ ਹਾਰ ਕਿਉਂ ਗਏ?
ਤੀਜੇ ਨੰਬਰ ਤੇ ਆਏ ਹੈ।
ਹੂੰ
ਸਾਡੇ ਤਿੰਨਾਂ ਵਾਰਡਾਂ 'ਚ Congress ਤੀਸਰੇ ਨੰਬਰ ਤੇ ਹੈ।
ਇਹ ਤੁਹਾਡੇ ਵਿਧਾਇਕ ਜੀ ਨੂੰ ਲੈ ਕੇ ਵੀ ਸਵਾਲ ਨੇ, ਕਹਿੰਦੇ ਜੀ ਅਰੋੜਾ ਜੀ ਜਦੋਂ ਤੋਂ ਵਿਧਾਇਕ ਬਣੇ ਨੇ, ਮੰਤਰੀ ਬਣੇ ਨੇ, ਉਸ ਤੋਂ ਬਾਅਦ ਉਹ ਇਲਾਕੇ 'ਚ ਨਜ਼ਰ ਨਹੀਂ ਆਏ।
ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ, ਇਹ ਤਾਂ ਪਰਸੋਂ ਵੀ ਇੱਥੇ ਹੀ ਸੀਗੇ ਜੀ।
ਹੂੰ
ਮਤਲਬ ਇਲਾਕੇ 'ਚ ਦੇਖੋ, ਅਸੀਂ ਉਹਨਾਂ ਦੇ ਨੁਮਾਇੰਦੇ ਬੈਠੇ ਵਾਰਡਾਂ ਦੇ ਵਿੱਚ, ਸਤਾਰਾਂ ਵਾਰਡ ਹੈ, ਲੋਕਾਂ ਦੇ ਲਈ ਅਸੀਂ ਇੱਥੇ ਬੈਠੇ ਹਾਂ।
ਹੂੰ
ਜੇ ਕੋਈ ਸਾਡੇ ਕੋਲ ਕੋਈ ਕੰਮ ਆਉਂਦਾ ਜਿਹੜਾ ਸਾਡੇ, ਦੇਖੋ ਮੇਨ ਅੱਸੀ ਪਰਸੈਂਟ ਕੰਮ ਸਾਡੇ ਲੈਵਲ ਦੇ ਹੀ ਹੁੰਦੇ, ਜੇ ਕੋਈ ਦਸ ਵੀਹ ਪਰਸੈਂਟ ਉਹਨਾਂ ਦੇ ਲੈਵਲ ਦੇ ਹੁੰਦੇ ਤੇ ਉੱਥੇ ਵੀ ਜੇ ਕੋਈ ਜਾਂਦਾ ਤਾਂ ਉਹ ਮਿਲਦੇ ਆ, ਉਹਨਾਂ ਦੇ ਫੈਮਿਲੀ ਮੈਂਬਰਸ ਮਿਲਦੇ ਆ।
ਹੂੰ ਹੂੰ
ਹੁਣ ਅਸੀਂ ਇੱਕ ਸਪਰੇਅ ਸੀ ਜਿਹੜਾ ਡੇਂਗੂ ਦੇ ਲਾਰਵਾ ਜਿਹੜਾ ਬਣ ਜਾਂਦਾ, ਉਹਦੇ ਲਈ ਜ਼ੋਨਲ ਕਮਿਸ਼ਨਰ ਸੇਖੋਂ ਸਾਹਿਬ ਆਏ ਸੀ, ਉਹਨਾਂ ਦੀ ਫੈਮਿਲੀ ਤੋਂ ਸਾਕਸ਼ੀ ਅਰੋੜਾ ਜੀ ਵੀ ਆਏ ਹੋਏ ਸੀ, ਆਸ਼ੂਤੋਸ਼ ਜੀ ਆਏ ਹੋਏ ਸੀ, ਮੈਂ ਵੀ ਸੀ ਉੱਥੇ, ਉੱਥੇ ਸੋਨੂੰ ਕਲਿਆਣ ਜੀ ਸੀਗੇ ਤੇ ਘੁੰਮਣ ਸਾਹਿਬ ਦੇ ਪਰਿਵਾਰ ਚੋਂ ਸੀਗੇ।
ਹੂੰ ਹੂੰ ਜੀ,
ਮਤਲਬ ਗੱਲ ਹੈ ਕਿ ਹੁਣ ਜੇ ਕਈ ਵੀ ਉਹ ਉੱਥੇ ਨਹੀਂ ਆਏ, ਮਤਲਬ ਹੁਣ ਐਸਾ ਤਾਂ ਕੁਛ ਨਹੀਂ, ਆਫਿਸ ਬਣ ਗਿਆ ਹੋਇਆ ਬੇਦੀ ਕੰਪਲੈਕਸ ਦੇ ਵਿੱਚ ਜਿਹੜਾ ਉੱਥੇ ਆਫਿਸ ਬਣ ਗਿਆ, ਉੱਥੇ ਪ੍ਰੋਪਰ ਸਿਟਿੰਗ ਹੈ, ਉੱਥੇ ਉਹਨਾਂ ਨੂੰ ਜੇ ਕੋਈ ਤੁਹਾਨੂੰ ਕੋਈ ਕੰਮ ਹੈ ਤੁਸੀਂ ਦੱਸ ਸਕਦੇ ਹੋ, ਜਿਹੜਾ ਸੰਬੰਧਿਤ ਮਹਿਕਮਾ ਹੈ ਉਹਨੂੰ ਉਹ ਕੰਪਲੇਂਟ ਫਾਰਵਰਡ ਹੁੰਦੀ ਹੈ ਤੇ ਉਹਦਾ ਜਿੰਨੀ ਜਲਦੀ ਜਿਹੜਾ ਵੀ ਕੰਮ ਹੋਣ ਵਾਲਾ ਉਹ ਨਾਲ ਦੀ ਨਾਲ ਹੋ ਰਿਹਾ ਜੀ।
ਜੀ। ਤੁਸੀਂ ਕਿਉਂਕਿ ਰੂਲਿੰਗ ਪਾਰਟੀ ਦੇ ਨਾਲ ਸੰਬੰਧਿਤ ਹੋ, ਸੂਬੇ ਦੇ ਵਿੱਚ AamAadmiParty ਦੀ ਸਰਕਾਰ ਆ, ਲੁਧਿਆਣਾ ਨਗਰ ਨਿਗਮ ਦੀ ਗੱਲ ਕਰ ਲਈ, ਉੱਥੇ ਵੀ ਹਾਊਸ ਦੇ ਵਿੱਚ ਮੈਜੋਰਟੀ ਤੁਹਾਡੀ ਆ, ਮੇਅਰ ਤੁਹਾਡੇ ਨੇ, ਤਾਂ ਤੁਹਾਡੇ ਤੋਂ ਲੋਕਾਂ ਦੀ ਉਮੀਦਾਂ ਵੱਧ ਨੇ। ਓਵਰਆਲ ਜੇ ਮੈਂ ਵਾਰਡ ਦੀ ਗੱਲ ਕਰਾਂ, ਤੁਸੀਂ ਕੀ ਕਹੋਗੇ, ਆਪਣੇ ਜਿਹੜਾ ਤੁਹਾਡਾ ਕੰਮ ਆ ਉਹਨੂੰ ਕਿੰਨੇ ਕੁ ਨੰਬਰ ਦਓਗੇ ਤੇ ਕਿੰਨਾ ਕੁ ਕੰਮ ਜਿਹੜਾ ਉਹ ਹਲੇ ਰਹਿੰਦਾ ਜਿਹੜਾ ਤੁਸੀਂ ਕਰਨਾ?
ਨੰਬਰ ਸਰ ਲੋਕਾਂ ਨੇ ਦੇਣਾ, ਸਾਡਾ ਕੰਮ ਹੈ ਕੰਮ ਕਰਨਾ, ਅਸੀਂ ਕਰ ਰਹੇ, ਬਿਲਕੁਲ ਕੰਮ ਰਹਿੰਦੇ ਹੈ ਜਿਹੜੇ ਜਿਹੜੇ ਉਹ ਅਸੀਂ ਹੁਣ ਲਿਖੇ ਵੀ ਹੈ ਸਾਡੇ ਜਿਹੜੇ ਕੰਮ ਬੀ ਐਂਡ ਆਰ ਦੇ, ਓ ਐਂਡ ਐਮ ਦੇ ਜਾਂ ਹੋਰਟੀਕਲਚਰ ਦੀ, ਪਾਰਕਾਂ ਦੀ ਰਿਪੇਅਰ ਦੇ ਜਾਂ ਜੋ ਵੀ ਹੈ ਉਹ ਲਿਖੇ ਹੋਏ, ਉਹ ਕੰਮ ਹੋ ਰਹੇ ਨੇ।
ਹੂੰ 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 ਹੂੰ
ਹਲੇ ਅੱਠ ਮਹੀਨੇ ਹੋਏ ਨੇ ਜੀ ਟੋਟਲ, ਤੇ ਤੁਸੀਂ ਆਪ ਦੇਖ ਰਹੇ ਹੋ ਕਿ ਅੱਠਾਂ ਮਹੀਨਿਆਂ 'ਚ ਅੱਠ ਸੌ ਵੋਟ ਤਾਂ ਵਧੀ ਹੈ।
ਹੂੰ ਹੂੰ
ਹਲੇ ਟਾਈਮ ਪਿਆ, ਕੰਮ ਕਰਾਂਗੇ ਡੈਫੀਨੇਟਲੀ, ਲੋਕਾਂ 'ਚ ਜਾ ਰਹੇ ਹਾਂ। ਤੁਸੀਂ ਇਹ ਮੈਂ ਪਬਲਿਕਲੀ ਜਿਹੜੇ ਕੁਐਸਚਨ ਹੈ ਤੁਸੀਂ ਪਲੀਜ਼ ਇਹ ਜ਼ਰੂਰ ਜੇ ਕਰ ਸਕਦੇ ਤਾਂ ਜਿਹੜੇ ਵੀ ਤੁਹਾਡੇ ਕੋਲ ਜਿਹੜੇ ਰੂਟੀਨ 'ਚ ਤੁਹਾਨੂੰ ਏਰੀਆ ਪਤਾ ਹੀ ਹੈ, ਤੁਸੀਂ ਲੋਕਾਂ ਤੋਂ ਪੁੱਛੋ ਵੀ ਇਹ ਸਾਡੀ ਅਵੇਲੇਬਿਲਟੀ ਕਿੰਨੀ ਹੈ, ਅਸੀਂ ਕੀ ਕੰਮ ਕਰ ਰਹੇ ਹਾਂ, ਅਸੀਂ ਕੀ ਨਹੀਂ ਕਰ ਰਹੇ।
ਹੂੰ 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 ਜੀ ਹੂੰ
ਆ ਹੁਣ ਜਦੋਂ ਪਾਣੀ ਆਇਆ ਸਾਡੇ ਕਪਿਲ ਪਾਰਕ ਸ਼ੇਰੇ Punjab ਨਗਰ ਦੇ ਵਿੱਚ ਦੋ ਦਿਨ ਢਾਈ ਦਿਨ ਲੱਗੇ ਹੈ, ਇਹ ਸਾਰੇ ਇਹੀ ਪਰਿਵਾਰ ਦੇ ਸਾਡੇ ਮੈਂਬਰ ਸੀਗੇ ਜਿਹੜੇ ਨਾਲ ਅਸੀਂ ਸਾਨੂੰ ਨਗਰ ਨਿਗਮ ਤੋਂ ਜਿਹੜੇ ਸਫਾਈ ਕਰਮਚਾਰੀ ਸੀ ਉਹਨਾਂ ਨੇ ਪੂਰੀ ਮਦਦ ਕੀਤੀ, ਜਿਹੜੇ ਮਾਰਸ਼ਲ ਏਡ ਫਾਊਂਡੇਸ਼ਨ ਸੀ ਉਹਨਾਂ ਨੇ ਬੜੀ ਮਦਦ ਕੀਤੀ, ਇਹਨਾਂ ਦਾ ਇੱਕ ਗਰੁੱਪ ਹੈ ਆਪਣਾ ਸਾਡੇ ਰਿਸ਼ੀ ਨਗਰ ਐਕਸ ਬਲੋਕ ਦਾ, ਇਹਨਾਂ ਨੇ ਬੜੀ ਮਦਦ ਕੀਤੀ।
ਹੂੰ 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 ਹੂੰ
ਮਤਲਬ ਲੋਕਾਂ ਨੇ ਜਦੋਂ ਵੀਡੀਓ ਦੇਖੀ ਉਹ ਲੋਕ ਆਪ ਹੀ ਆ ਗਏ ਉੱਥੇ, ਕੋਈ ਖਾਣਾ ਲੈ ਕੇ ਆ ਰਿਹਾ, ਕੋਈ ਚਾਹ ਲੈ ਕੇ ਆ ਰਿਹਾ, ਤੇ ਉਹਨਾਂ ਨੂੰ ਦਿਖ ਹੀ ਰਿਹਾ ਜੇ ਕੰਮ ਹੁੰਦਾ।
ਹੂੰ। ਅੱਛਾ, ਟਾਈਮ ਕਿੰਨਾ ਲੱਗ ਰਿਹਾ ਜਦੋਂ ਤੁਹਾਡੇ ਕੋਲ ਵਾਰਡ ਦਾ ਕੋਈ ਇੱਕ ਨੁਮਾਇੰਦਾ ਆ ਗਿਆ ਕੰਪਲੇਂਟ ਲੈ ਕੇ, ਤੁਸੀਂ ਕੰਪਲੇਂਟ ਉਹਦੀ ਨੋਟ ਕਰ ਲਈ, ਉਸ ਤੋਂ ਬਾਅਦ ਕਿੰਨਾ ਕੁ ਸਮਾਂ ਲੱਗ ਰਿਹਾ ਉਹਨੂੰ ਹੱਲ ਕਰਨ 'ਚ? ਉਹ ਕਹਿੰਦੇ ਵੀ ਸਾਡੇ ਸਮੇਂ ਦੇ ਵਿੱਚ ਨਾਲ ਦੇ ਨਾਲ ਇੱਕ ਦੋ ਘੰਟੇ ਦੇ ਵਿੱਚ ਕੰਮ ਹੋ ਜਾਂਦਾ ਸੀ ਤੇ ਹੁਣ ਟਾਈਮ ਬਹੁਤ ਲੱਗ ਰਿਹਾ।
ਸਰ ਪਤਾ ਕੀ ਹੈ, ਬਾਰ-ਬਾਰ ਆਪਾਂ ਉਹੀ ਗੱਲ ਰਿਪੀਟ ਕਰ ਰਹੇ ਹਾਂ, ਫਿਰ ਆਪਾਂ ਤੀਜੇ ਨੰਬਰ ਤੇ ਕਿਉਂ ਆਏ ਹਾਂ?
ਹੂੰ
ਬੜੇ ਕੰਮ ਕੀਤੇ, ਬੜੀ ਡਿਵੈਲਪਮੈਂਟ ਕੀਤੀ, ਫਿਰ ਆਪਾਂ ਪਿੱਛੇ ਕਿੱਥੇ ਰਹਿ ਗਏ?
ਹੂੰ ਹੂੰ
ਮਤਲਬ ਇਹ ਤਾਂ ਲੋਕਾਂ ਨੇ ਵੋਟ ਪਾਈ ਹੈ ਜੀ, ਲੋਕਾਂ ਦੇ ਕੰਮ ਕੀਤੇ ਹੁੰਦੇ ਲੋਕਾਂ
ਤੁਸੀਂ ਕਹਿ ਰਹੇ ਹੋ ਵੀ ਲੋਕਾਂ ਨੇ ਤੁਹਾਡੇ ਕੰਮ ਤੇ ਮੋਹਰ ਲਾਈ ਹੈ।
ਬਿਲਕੁਲ ਜੀ, ਮੈਂ ਤਿੰਨ ਸਾਲ ਪਹਿਲਾਂ ਪਾਰਟੀ ਦੇ ਵਿੱਚ ਆਇਆ, AamAadmiParty 'ਚ ਦੋ ਸਵਾ ਦੋ ਸਾਲ ਮੈਂ ਡਟ ਕੇ ਉਦੋਂ ਵੀ ਕੰਮ ਕੀਤਾ, ਲੋਕਾਂ ਨੇ ਕੰਮ ਦੇਖਿਆ। ਇਸ ਤਰ੍ਹਾਂ ਨਹੀਂ ਹੈ ਕਿ ਰੂਲਿੰਗ ਪਾਰਟੀ ਹੈ ਤਾਂ ਜਿੱਤ ਗਏ, ਜਿਹੜੇ ਬਾਕੀ ਜਿੱਤੇ ਪੰਤਾਲੀ ਉਹ ਵੀ ਤਾਂ ਅਦਰ ਦੈਨ ਜਿੱਤੇ ਹੀ ਹੈ। ਆ ਸਾਡੇ ਨਾਲ ਦੇ ਵਾਰਡ 'ਚ ਉਹਨਾਂ ਦੇ Congress ਪਾਰਟੀ ਦੇ ਬੰਦਾ ਜਿੱਤਿਆ, ਉਸ ਤੋਂ ਪਰੇ ਬੀਜੇਪੀ ਵਾਲੇ ਵੀ ਜਿੱਤੇ। ਮਤਲਬ ਜਿਹੜਾ ਕੋਈ ਮਾਰਕੀਟ ਦਿਖ ਰਿਹਾ, ਕੰਮ ਕਰ ਰਿਹਾ, ਸਾਹਮਣੇ ਆ ਰਿਹਾ, ਜਾਂ ਜਿਹਨੇ ਕੋਈ ਪੁਰਾਣਾ ਕੰਮ ਕੀਤਾ ਹੋਇਆ ਉਹ ਸਾਹਮਣੇ ਹੈਗਾ, ਤਾਂ ਪਬਲਿਕ ਨੇ ਵੋਟ ਪਾਣੀ ਹੈ ਜੀ।
ਜੀ, ਧੰਨਵਾਦ।
ਜੀ, thank you.
ਤਾਂ ਵਾਰਡ ਨੰਬਰ ਚੌਂਹਠ ਤੋਂ ਮੁਨੀਸ਼ਾ ਮੌਜੂਦ ਸੀਗੇ। ਤੁਸੀਂ ਸੁਣਿਆ ਇਹਨਾਂ ਨੂੰ, ਹਰ ਇੱਕ ਸਵਾਲ ਦਾ ਜਿਹੜਾ ਉਹ ਡਟ ਕੇ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਵਾਰਡ ਦੇ ਵਿੱਚ ਹਰ ਇੱਕ ਕੰਮ ਹੋ ਰਿਹਾ ਤੇ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਜਿਹੜੀ ਬਾਈ ਇਲੈਕਸ਼ਨ ਹੋਈ ਸੀ ਉਸ ਦੇ ਵਿੱਚ ਜਿਹੜੀ ਆ ਜਨਤਾ ਨੇ ਮੋਹਰ ਲਾਈ ਆ। ਤੁਸੀਂ ਇਹਨਾਂ ਦੇ ਸਵਾਲਾਂ ਤੋਂ ਕਿੰਨੇ ਕੁ ਸੰਤੁਸ਼ਟ ਹੋ, ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਅਸੀਂ ਤੁਹਾਡੇ ਕੌਂਸਲਰ ਨੂੰ ਵੀ ਸਵਾਲ ਕਰਾਂਗੇ। ਤੁਸੀਂ ਆਪਣੇ ਕੌਂਸਲਰ ਤੋਂ ਕੀ ਸਵਾਲ ਪੁੱਛਣਾ ਚਾਹੁੰਦੇ ਹੋ, ਉਹ ਵੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਜੁੜੇ ਰਹੋ ਸਾਡੇ ਖਾਸ ਪ੍ਰੋਗਰਾਮ ਵਾਰਡ ਦਾ ਰਿਪੋਰਟ ਕਾਰਡ ਦੇ ਵਿੱਚ।